ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿੰਦਗੀ ਹੈ, ਜ਼ਿੰਦਗੀ ਦੇ ਅੰਦਰ ਬੜੇ ਅਪ ਡਾਊਨ, ਉਤਰਾਅ ਚੜ੍ਹਾਅ ਬਣਦੇ ਆਏ, ਮਿਟਦੇ ਆਏ। ਬਹੁਤ ਸਾਰੇ ਲੋਕ ਮਿਲਦੇ ਆਏ, ਵਿਛੜਦੇ ਆਏ, ਕੁਛ ਅਜਨਬੀ ਬਣ ਕੇ ਮਿਲੇ, ਕੁਛ ਆਪਣੇ ਬਣ ਕੇ ਮਿਲੇ, ਕੁਛ ਦੁਸ਼ਮਣ ਬਣ ਕੇ ਮਿਲੇ, ਔਰ ਕੁਛ ਇਸੇ ਤਰ੍ਹਾਂ ਹੀ ਮਿਲਣ ਵਾਲਿਆਂ ਦੀ ਕਤਾਰ ਦੇ ਵਿੱਚੋਂ ਦੂਰ ਦੂਰ ਹਟਦੇ ਗਏ, ਵਿਛੜਦੇ ਵੀ ਗਏ। ਕਦੇ ਇੱਦਾਂ ਨਹੀਂ ਹੋਇਆ ਵੀ ਸਾਰੇ ਲੋਕ ਮਿਲ ਕੇ ਤੁਹਾਨੂੰ ਐਪਰੀਸ਼ੀਏਟ ਕਰਨਾ ਸ਼ੁਰੂ ਕਰਨ, ਅਤੇ ਕਦੇ ਇੱਦਾਂ ਵੀ ਨਹੀਂ ਹੋਇਆ ਵੀ ਸਾਰੇ ਲੋਕ ਮਿਲ ਕੇ ਤੁਹਾਡੇ ਵਿਰੋਧ ਵਿੱਚ ਖੜ੍ਹੇ ਹੋ ਜਾਣ, ਤੁਹਾਡੀ ਬੁਰਾਈ ਦੇ ਉੱਤੇ ਉਤਰ ਆਉਣ। ਇਹ ਗੱਲ ਠੀਕ ਹੈ ਕਿ ਜਦੋਂ ਸਾਨੂੰ ਕੋਈ ਐਪਰੀਸ਼ੀਏਟ ਕਰਦਾ ਹੈ, ਸਾਡੀ ਵਡਿਆਈ ਕਰਦਾ ਹੈ, ਸਾਨੂੰ ਚੰਗਾ ਲੱਗਦਾ ਹੈ, ਔਰ ਜਦੋਂ ਕੋਈ ਬੁਰਾਈ ਕਰਦਾ ਹੈ ਉਹ ਚੰਗਾ ਨਹੀਂ ਲੱਗਦਾ, ਉਹ ਸਾਡੇ ਮਨੋਬਲ ਨੂੰ ਡੇਗਦਾ ਹੈ। ਪਰ ਅਗਰ ਤੁਹਾਡਾ ਮਨੋਬਲ ਸਹੀ ਜਗ੍ਹਾ ਦੇ ਉੱਤੇ ਸਟੈਂਡ ਕੀਤਾ ਹੋਵੇ, ਤੁਸੀਂ ਆਪਣੇ ਆਪ ਨੂੰ ਸਹੀ ਢੰਗ ਦੇ ਨਾਲ ਸਮਝਦੇ ਹੋ, ਜਾਣਦੇ ਹੋ, ਤੇ ਫਿਰ ਕੋਈ ਬੁਰਾਈ ਕਰੇ, ਕਿਸੇ ਦੀ ਬੁਰਾਈ ਦੇ ਨਾਲ ਆਪਣੇ ਮਨ ਨੂੰ ਥੱਲੇ ਕਿਉਂ ਉਤਰਨ ਦਿੰਦੇ ਹੋ? ਆਪਣੇ ਮਨੋਬਲ ਨੂੰ ਡਿੱਗਣ ਕਿਉਂ ਦਿੰਦੇ ਹੋ? ਇੱਕ ਮੈਂ ਹੋਰ ਗੱਲ ਕਰ ਦਿਆਂ, ਜਿਹੜੀ ਹੈ ਨਾ ਵਡਿਆਈ, ਵਡਿਆਈ ਤੇ ਤਕਰੀਬਨ ਮੁਰਦਿਆਂ ਦੇ ਹਿੱਸੇ ਵਿੱਚ ਆਉਂਦੀ ਹੈ, ਉਹ ਵੀ ਸਾਰਿਆਂ ਦੇ ਹਿੱਸੇ ਵਿੱਚ ਨਹੀਂ। ਹਾਂ, ਲੋਕ ਕਹਿ ਦਿੰਦੇ ਨੇ ਚਲੋ ਮਰ ਗਿਆ ਹੈ, ਮਰੇ ਦੀ ਮਿੱਟੀ ਨਹੀਂ ਫਰੋਲੀ ਦੀ, ਛੱਡੋ ਉਹਦੀ ਗੱਲ ਹੀ ਕੀ ਕਰਨੀ, ਜਿਹੜਾ ਤੁਰ ਹੀ ਗਿਆ, ਜਿਹੜਾ ਮਰ ਹੀ ਗਿਆ। ਪਰ ਜਿਉਂਦੇ ਜੀ ਤੇ ਬੁਰਾਈ ਚੱਲਦੀ ਰਹੇਗੀ, ਨਾਲ ਨਾਲ ਚੱਲਦੀ ਰਹੇਗੀ। ਇਹ ਗੱਲ ਪਤਾ ਕਿਉਂ ਮੈਂ ਕਹਿ ਰਿਹਾ? ਭਲਿਓ, ਵਡਿਆਈ ਸਾਰੀ ਦੁਨੀਆ ਨੇ ਮਿਲ ਕੇ ਗੁਰੂ ਸਾਹਿਬਾਨਾਂ ਦੀ ਨਹੀਂ ਕੀਤੀ, ਭਗਤਾਂ ਦੀ ਨਹੀਂ ਕੀਤੀ, ਚੰਗੇ ਸੁਧਾਰਕ ਸੱਜਣਾ ਦੀ ਨਹੀਂ ਕੀਤੀ। ਆਪਾਂ ਕਿਹੜੇ ਬਾਗ ਦੀ ਮੂਲੀ ਹਾਂ? ਕੀ ਭਾਲਦੇ ਹੋ ਲੋਕਾਂ ਕੋਲੋਂ? ਇੱਕ ਨੁਕਤਾ ਜ਼ਰੂਰ ਚੇਤੇ ਵਿੱਚ ਰੱਖੋ ਕਿ ਤੁਹਾਨੂੰ ਵੇਖਣ ਵਾਲੇ ਦਾ ਆਪਣਾ ਆਪਣਾ ਨਜ਼ਰੀਆ ਹੈ, ਤੁਹਾਨੂੰ ਵੇਖਣ ਵਾਲੇ ਦਾ ਆਪਣਾ ਨਜ਼ਰੀਆ ਹੈ। ਫਲ ਇੱਕ ਹੁੰਦਾ ਹੈ, ਕੋਈ ਉਹਦੇ ਵਿੱਚੋਂ ਕੋਈ ਚੀਜ਼ ਵੇਖਦਾ ਹੈ, ਕੋਈ ਕੋਈ ਚੀਜ਼ ਵੇਖਦਾ ਹੈ। ਐਗਜ਼ਾਮਪਲ ਤੌਰ ਦੇ ਉੱਤੇ ਗੁਲਾਬ ਦਾ ਫੁੱਲ ਹੁੰਦਾ ਹੈ, ਜਿਹੜਾ ਇਤਰ ਕੱਢ ਕੇ ਵੇਚਣ ਵਾਲਾ ਹੈ ਉਹ ਵੇਖਦਾ ਹੈ ਕਿ ਇਸ ਫੁੱਲ ਵਿੱਚੋਂ ਇਤਰ ਕਿੰਨਾ ਆਉਂਦਾ ਹੈ। ਜਿਹੜਾ ਮਾਲੀ ਰੱਸੀ ਪਰੋ ਕੇ, ਧਾਗਾ ਪਰੋ ਕੇ ਉਹਦਾ ਹਾਰ ਬਣਾਉਣਾ ਜਾਣਦਾ ਹੈ, ਉਹ ਵੇਖੇਗਾ ਇਹਦਾ ਹਾਰ ਸੁੰਦਰ ਬਣੇਗਾ, ਭਰਵਾਂ ਬਣੇਗਾ ਜਾਂ ਨਹੀਂ। ਪਰ ਕਈ ਐਸੇ ਨੇ, ਨਾ ਉਹਦੇ ਵਿੱਚੋਂ ਇਤਰ ਵੇਖ ਸਕਦੇ ਨੇ, ਨਾ ਉਹਦੀ ਸੁੰਦਰਤਾ ਵੇਖ ਸਕਦੇ ਨੇ, ਨਾ ਉਹਦੀ ਮਹਿਕ ਵੇਖ ਸਕਦੇ ਨੇ। ਉਹਨਾਂ ਨੇ ਬਸ ਤੋੜਨਾ ਹੈ ਤੇ ਹੱਥਾਂ ਵਿੱਚ ਮਸਲ ਦੇਣਾ ਹੈ ਜਾਂ ਪੈਰਾਂ ਥੱਲੇ ਕੁਚਲ ਦੇਣਾ ਹੈ। ਵੇਖਣ ਦਾ ਨਜ਼ਰੀਆ ਆਪਣਾ ਆਪਣਾ ਹੁੰਦਾ ਹੈ। ਆਪਣੇ ਆਪ ਨੂੰ ਇੱਦਾਂ ਹੀ ਸਮਝ ਲਓ ਜਿੱਦਾਂ ਤੁਸੀਂ ਕੋਈ ਫਲ ਦੇ ਨੁਮਾ ਹੋ, ਕੋਈ ਫੁੱਲ ਦੇ ਨੁਮਾ ਹੋ। ਲੋਕਾਂ ਦਾ ਨਜ਼ਰੀਆ ਹੈ ਤੇ ਲੋਕਾਂ ਦੇ ਨਜ਼ਰੀਏ ਤੋਂ ਆਪਣੇ ਆਪ ਨੂੰ ਤੁਸੀਂ ਥੱਲੇ ਕਿਉਂ ਉਤਰਨ ਦਿੰਦੇ ਹੋ, ਆਪਣਾ ਮਨੋਬਲ ਕਿਉਂ ਡੁੱਗਣ ਡਿੱਗਣ ਦਿੰਦੇ ਹੋ? ਚਲੋ ਮੈਂ ਇੱਕ ਐਗਜ਼ਾਮਪਲ ਹੋਰ ਦੇ ਦਿਆਂ।
ਦਿਨ ਦਾ ਚਾਨਣਾ, ਦਿਨ ਦੀ ਰੋਸ਼ਨੀ ਤਕਰੀਬਨ ਸਾਰੇ ਇਹਨੂੰ ਚੰਗਾ ਜਾਣਦੇ ਨੇ, ਤਕਰੀਬਨ ਕੀ ਸਾਰੇ ਹੀ ਇਹਨੂੰ ਚੰਗਾ ਜਾਣਦੇ ਨੇ। ਕੰਮਕਾਰ ਬਹੁਤੇ ਦਿਨ ਦੇ ਵਕਤ, ਆਫਿਸ ਦੇ ਕੰਮਕਾਰ ਦਿਨ ਦੇ ਵਕਤ, ਤਰੱਕੀ ਦੇ ਸਾਧਨ ਜ਼ਿਆਦਾਤਰ ਦਿਨ ਦੇ ਵਕਤ। ਦਿਨ ਦੀ ਚਾਨਣੀ, ਦਿਨ ਦੇ ਚਾਨਣੇ ਨੂੰ ਤਕਰੀਬਨ ਸਾਰੇ ਲੋਕ ਚੰਗਾ ਸਮਝਦੇ ਨੇ, ਪਰ ਜਿੱਥੇ ਚੰਗਾ ਸਮਝਣ ਵਾਲਿਆਂ ਦੀ ਭੀੜ ਹੈ, ਉੱਥੇ ਨਾਲ ਉੱਲੂ ਤੇ ਬਤੌਰੀ ਉਹ ਦਿਨ ਨੂੰ ਬਰਦਾਸ਼ਤ ਨਹੀਂ ਕਰਦੇ। ਉਹਨਾਂ ਦਾ ਤਾਲਮੇਲ ਦਿਨ ਦੇ ਨਾਲ ਨਹੀਂ ਬਹਿੰਦਾ। ਜਿਵੇਂ ਹੀ ਸੂਰਜ ਉੱਗਣਾ ਸ਼ੁਰੂ ਹੁੰਦਾ ਹੈ, ਉਹ ਆਪਣਿਆਂ ਘੁਰਨਿਆਂ ਦੇ ਅੰਦਰ, ਰੁੱਖਾਂ ਦੇ ਖੋਖਲੇਪਣਾਂ ਦੇ ਅੰਦਰ ਜਾ ਕੇ ਉਹ ਛਿਪਣਾ ਸ਼ੁਰੂ ਕਰ ਦਿੰਦੇ ਨੇ। ਕਿਉਂ? ਅੱਖਾਂ ਨੂੰ ਹਨੇਰਾ ਹੀ ਚੰਗਾ ਲੱਗਦਾ ਹੈ, ਅੱਖਾਂ ਨੂੰ ਪ੍ਰਕਾਸ਼ ਬਰਦਾਸ਼ਤ ਹੀ ਨਹੀਂ ਹੁੰਦਾ। ਹੋ ਸਕਦਾ ਹੈ ਜਿਹੜਾ ਤੁਹਾਡੀ ਬੁਰਾਈ ਕਰਦਾ ਹੈ ਉਹ ਹਨੇਰੇ ਦਾ ਆਦੀ ਹੋਵੇ, ਹੋ ਸਕਦਾ ਹੈ ਉਹਨੂੰ ਤੁਸੀਂ ਬਰਦਾਸ਼ਤ ਨਾ ਹੋਵੋ, ਹੋ ਸਕਦਾ ਹੈ ਤੁਹਾਡੀ ਪ੍ਰਭਤਾ, ਤੁਹਾਡੀ ਮਹਿਕ ਉਹਨੂੰ ਚੰਗੀ ਨਾ ਲੱਗਦੀ ਹੋਵੇ, ਹੋ ਸਕਦਾ ਹੈ ਤੁਹਾਡੇ ਕੋਲੋਂ ਨਿਕਲਣ ਵਾਲੀ ਸਮਾਜਿਕ ਰੌਸ਼ਨੀ, ਧਾਰਮਿਕ ਰੋਸ਼ਨੀ ਉਹਨੂੰ ਚੰਗੀ ਨਾ ਲੱਗਦੀ ਹੋਵੇ। ਤੁਸੀਂ ਨਾਰਾਜ਼ ਕਿਉਂ ਹੁੰਦੇ ਹੋ? ਫਿਰ ਇੱਕ ਗੱਲ ਹੋਰ, ਨਜ਼ਰੀਆ ਦੂਜੇ ਦਾ ਹੈ, ਸੋਚ ਦੂਜੇ ਦੀ ਹੈ, ਉਹਨੂੰ ਤੁਸੀਂ ਆਪਣੇ ਉੱਤੇ ਭਾਰੂ ਕਿਉਂ ਹੋਣ ਦਿੰਦੇ ਜੇ? ਇੰਨਾ ਉਹਨੂੰ ਵਜ਼ਨ ਕਿਉਂ ਦਿੰਦੇ ਹੋ ਕਿ ਦੂਜੇ ਦੀ ਸੋਚ, ਦੂਜੇ ਦਾ ਜਿਹੜਾ ਨਜ਼ਰੀਆ ਹੈ ਉਹ ਤੁਹਾਡੇ ਤੇ ਭਾਰੂ ਹੋ ਜਾਂਦਾ ਹੈ, ਤੁਹਾਡਾ ਮਨੋਬਲ ਡਿੱਗਣਾ ਸ਼ੁਰੂ ਹੋ ਜਾਂਦਾ ਹੈ, ਤੁਸੀਂ ਮਾਯੂਸ ਹੋ ਜਾਂਦੇ ਆ। ਵੇਖੋ ਜੀ, ਅੱਜ ਮੈਨੂੰ ਫਲਾਣੇ ਨੇ ਬੁਰਾ ਕਹਿ ਦਿੱਤਾ, ਫਲਾਣੇ ਨੇ ਭਲਾ ਕਹਿ ਦਿੱਤਾ, ਆਹ ਕਹਿ ਦਿੱਤਾ, ਉਹ ਕਹਿ ਦਿੱਤਾ। ਨਜ਼ਰੀਆ ਦੂਜੇ ਦਾ ਜਿਹੜੇ ਨਜ਼ਰੀਏ ਨਾਲ ਵੇਖ ਰਿਹਾ, ਸੋਚ ਦੂਜੇ ਦੀ ਹੈ ਜਿਹੜੀ ਸੋਚ ਨਾਲ ਸੋਚ ਰਿਹਾ ਹੈ, ਉਹਨੂੰ ਉਹਦਾ ਕੰਮ ਕਰਨ ਦਿਓ। ਤੁਹਾਨੂੰ ਤੁਹਾਡੇ ਬਾਰੇ ਪਤਾ ਹੈ ਨਾ ਵੀ ਤੁਸੀਂ ਸੋਨਾ ਹੋ, ਪਿੱਤਲ ਹੋ, ਲੋਹਾ ਹੋ, ਕੀ ਹੋ, ਤੁਹਾਨੂੰ ਤੁਹਾਡੇ ਬਾਰੇ ਭੁਲੇਖਾ ਨਹੀਂ ਨਾ। ਤੁਹਾਨੂੰ ਜਦੋਂ ਤੁਹਾਡੇ ਬਾਰੇ ਪਤਾ ਹੈ ਤੇ ਫਿਰ ਲੋਕਾਂ ਦਾ ਕੰਮ ਹੈ ਬੋਲਣਾ, ਲੋਕਾਂ ਦਾ ਕੰਮ ਹੈ ਸੋਚਣਾ, ਲੋਕਾਂ ਦਾ ਕੰਮ ਹੈ ਕਰਨਾ, ਉਹਨਾਂ ਨੂੰ ਆਪਣੇ ਆਰੇ ਲੱਗੇ ਰਹਿਣ ਦਿਓ, ਉਹਨਾਂ ਨੂੰ ਆਪਣੇ ਧਿਆਨੇ ਲੱਗੇ ਰਹਿਣ ਦਿਓ। ਤੁਹਾਨੂੰ ਪਤਾ ਹੈ ਕਿ ਮੈਂ ਖੋਟਾ ਹਾਂ ਜਾਂ ਮੈਂ ਖਰਾ ਹਾਂ, ਮੈਂ ਸੱਚਾ ਹਾਂ, ਮੈਂ ਝੂਠਾ ਹਾਂ, ਮੈਂ ਇਮਾਨਦਾਰ ਹਾਂ ਜਾਂ ਮੈਂ ਬੇਈਮਾਨ ਹਾਂ, ਮੈਂ ਠੱਗ ਹਾਂ, ਮੈਂ ਚੋਰ ਹਾਂ, ਮੈਂ ਚੰਗਾ ਹਾਂ, ਮੈਂ ਬੁਰਾ ਹਾਂ, ਤੁਹਾਨੂੰ ਤੁਹਾਡੇ ਬਾਰੇ ਪਤਾ ਹੈ। ਸਾਰੀ ਦੁਨੀਆ ਭਗਤਾਂ ਦੇ ਉੱਤੇ ਰਾਜ਼ੀ ਨਹੀਂ ਹੋਈ। ਮੈਂ ਪਹਿਲਾਂ ਵੀ ਗੱਲ ਕਹਿ ਚੁੱਕਾ ਹਾਂ, ਅਗਰ ਸਾਰੀ ਦੁਨੀਆ ਚੰਗੇ ਸੁਧਾਰਕ ਪੁਰਸ਼ਾਂ ਤੇ ਭਗਤਾਂ ਦੇ ਹੱਕ ਵਿੱਚ ਬੋਲਣ ਵਾਲੀ ਹੁੰਦੀ ਤੇ ਫਿਰ ਸੁਕਰਾਤ ਨੂੰ ਜ਼ਹਿਰ ਦਾ ਪਿਆਲਾ ਕਿਉਂ ਮਿਲਦਾ, ਮਨਸੂਰ ਨੂੰ ਸੂਲੀ ਕਿਉਂ ਮਿਲਦੀ, ਗੁਰੂ ਅਰਜਨ ਸਾਹਿਬ ਨੂੰ ਤੱਤੀ ਤਵੀ ਕਿਉਂ ਮਿਲਦੀ, ਸਾਹਿਬਜ਼ਾਦੇ ਦੀਵਾਰਾਂ ਵਿੱਚ ਕਿਉਂ ਆਉਂਦੇ, ਅਗਰ ਸਾਰੇ ਉਹਨਾਂ ਨੂੰ ਐਪਰੀਸ਼ੀਏਟ ਕਰਨ ਵਾਲੇ ਹੁੰਦੇ। ਤੋ ਖੈਰ, ਇੱਕ ਮੈਂ ਨੁਕਤਾ ਹੋਰ ਕਹਿ ਦਿੰਦਾ, ਇਹਨੂੰ ਜ਼ਰੂਰ ਆਪਣੇ ਮਨ ਦੇ ਪੱਲੇ ਵਿੱਚ ਸੰਭਾਲ ਕੇ ਰੱਖ ਲਿਓ, ਜਿਹਨੂੰ ਠੇਠ ਪੰਜਾਬੀ ਵਿੱਚ ਕਹੀਦਾ ਹੈ ਵੀ ਪੱਲੇ ਬੰਨ੍ਹ ਲਿਓ। ਉਹ ਹੈ ਵੀ ਅੱਕ ਆਮ ਵੇਖਣ ਵਾਸਤੇ ਮਿਲ ਜਾਂਦਾ ਨਾ ਪਿੰਡਾਂ ਦੇ ਅੰਦਰ, ਖੇਤਾਂ ਦੇ ਅੰਦਰ, ਵੱਟਾਂ ਦੇ ਉੱਤੇ, ਨਹਿਰਾਂ ਦੀਆਂ ਪਟਰੀਆਂ ਦੇ ਉੱਤੇ, ਸੱਜੇ ਖੱਬੇ ਮਿਲ ਹੀ ਜਾਂਦਾ। ਅੱਕ ਨੂੰ ਕੌਣ ਨਹੀਂ ਜਾਣਦਾ? ਅੱਕ, ਧਤੂਰਾ, ਨਿੰਮ, ਇਹਨਾਂ ਮੈਂ ਦੋ ਤਿੰਨ ਚੀਜ਼ਾਂ ਦਾ, ਕੌੜੀਆਂ ਦਾ ਜ਼ਿਕਰ ਕਰ ਦਿੰਦਾ। ਇਹਨਾਂ ਦਾ ਸੁਭਾਅ ਹੈ ਕੌੜਾ। ਇਹਨਾਂ ਨੂੰ ਜਿਹੜਾ ਫਲ ਲੱਗਦਾ ਹੈ ਕੌੜਾ। ਅੱਕ ਨੂੰ ਜਿਹੜਾ ਫਲ ਲੱਗਦਾ ਹੈ, ਧਤੂਰੇ ਨੂੰ ਲੱਗਦਾ ਹੈ, ਨਿੰਮ ਦੀਆਂ ਮਮੋਲੀਆਂ ਨੇ, ਇਹਨਾਂ ਨੂੰ ਫਲ ਲੱਗਦਾ ਹੈ ਕੌੜਾ। ਔਰ ਇਹ ਕੜਵਾਹਟ ਪਾਈ ਕਿਹਨੇ? ਕੁਦਰਤ ਨੇ। ਕੜਵਾਹਟ ਪਾਈ ਕਿਹਨੇ? ਨੇਚਰ ਨੇ। ਤੁਸੀਂ ਕੜਵਾਹਟ ਵਾਲੀ ਚੀਜ਼ ਵਿੱਚੋਂ ਮਿਠਾਸ ਲੱਭਣਾ ਚਾਹੁੰਦੇ ਹੋ। ਇੱਥੇ ਉਹਦੀ ਗਲਤੀ ਨਹੀਂ ਕਿ ਉਹਨੂੰ ਕੜਵਾਹਟ ਕਿਉਂ ਲੱਗੀ, ਗਲਤੀ ਸਾਡੀ ਇਹ ਵੀ ਅਸੀਂ ਕੜਵਾਹਟ ਵਿੱਚੋਂ ਮਿਸ਼ਰੀ ਲੱਭਣਾ ਚਾਹੁੰਦੇ ਹਾਂ। ਜਿਹਦਾ ਕੰਮ ਹੀ ਬੁਰਾਈ ਕਰਨਾ ਹੈ, ਜਿਹੜਾ ਭਗਤਾਂ ਨੂੰ ਨਹੀਂ ਬਖਸ਼ਦਾ, ਗੁਰੂਆਂ ਨੂੰ ਨਹੀਂ ਬਖਸ਼ਦਾ, ਸਾਰਿਆਂ ਸੱਜਣਾਂ ਨੂੰ ਨਹੀਂ ਬਖਸ਼ਦਾ, ਜਿਹਦਾ ਕੰਮ ਹੀ ਕੜਵਾਹਟ ਦੇਣਾ ਹੈ, ਬੁਰਾਈ ਕਰਨਾ ਹੈ, ਉਹਦੇ ਕੋਲੋਂ ਤੁਸੀਂ ਭਾਲਦੇ ਹੋ ਵੀ ਇਹ ਪਿੰਡ ਦੇ ਅੰਦਰ ਮੈਨੂੰ ਬੁਰਾ ਨਾ ਕਹੇ, ਸ਼ਹਿਰ ਦੇ ਅੰਦਰ ਬੁਰਾ ਨਾ ਕਹੇ। ਉਹ ਕਹਿਣਗੇ, ਉਹਨਾਂ ਨੂੰ ਫਲ ਹੀ ਕੜਵਾਹਟ ਦਾ ਲੱਗਦਾ ਹੈ। ਚਲੋ ਮੈਂ ਇੱਕ ਹੋਰ ਗੱਲ ਕਰ ਦਿਆਂ। ਕੋਈ ਦੱਸੋ ਜਿਹੜਾ ਰਾਜਨੀਤਿਕ ਨੇਤਾ ਹੋਵੇ, ਸਾਰਿਆਂ ਲੋਕਾਂ ਨੇ ਉਹਨੂੰ ਚੰਗਾ ਕਿਹਾ ਹੋਵੇ। ਕੋਈ ਦੱਸੋ ਸਮਾਜ ਸੁਧਾਰਕ ਹੋਵੇ ਤੇ ਉਹਨੂੰ ਸਾਰਿਆਂ ਨੇ ਭਲਾ ਕਿਹਾ ਹੋਵੇ। ਸਾਰਿਆਂ ਤੇ ਲੋਕ ਰਾਜ਼ੀ ਨਹੀਂ ਹੁੰਦੇ। ਚਲੋ ਮੈਂ ਇੱਕ ਹੋਰ ਗੱਲ ਕਹਿ ਦਿੰਦਾ। ਕੋਈ ਕੋਈ ਅਫੀਸਰ ਇੱਦਾਂ ਦਾ ਹੁੰਦਾ ਹੈ ਸਿਟੀ ਦੇ ਅੰਦਰ, ਕੋਈ ਐਸ ਪੀ ਆਇਆ, ਕੋਈ ਡੀ ਸੀ ਆਇਆ, ਕਿਸੇ ਹੋਰ ਡਿਪਾਰਟਮੈਂਟ ਦੇ ਅੰਦਰ ਕੋਈ ਸੀਨੀਅਰ ਬੰਦਾ ਇੱਦਾਂ ਦਾ ਆਇਆ, ਕੋਈ ਐਮ ਡੀ ਇੱਦਾਂ ਦਾ ਆਇਆ, ਬੜੀ ਇਮਾਨਦਾਰੀ ਦੇ ਨਾਲ ਕੰਮ ਕਰਦਾ ਹੈ। ਨਾ ਉਹ ਖਾਂਦਾ ਹੈ, ਨਾ ਖਾਣ ਦਿੰਦਾ ਹੈ, ਨਾ ਬੇਈਮਾਨੀ ਕਰਦਾ ਹੈ, ਨਾ ਉਹ ਆਪਣੇ ਹੇਠਾਂ ਜੂਨੀਅਰ ਵਰਕਰਾਂ ਨੂੰ ਕਰਨ ਦਿੰਦਾ ਹੈ। ਉਹਨੂੰ ਵੀ ਲੋਕ ਗਾਲਾਂ ਕੱਢਦੇ ਨੇ, ਬਲਕਿ ਜ਼ਿਆਦਾ ਕੱਢਦੇ ਨੇ, ਕਿਉਂਕਿ ਜਿਹੜੇ ਅੰਦਰ ਆਫਿਸ ਦੇ ਅੰਦਰ ਬਹਿ ਕੇ ਕੰਮ ਕਰਨ ਵਾਲੇ ਨੇ ਉਹ ਵੀ ਗਾਲਾਂ ਕੱਢਦੇ ਨੇ। ਭਾਰੀ ਸਾਲੀ ਸਾਰੀ ਗਾਲ ਕੱਢ ਕੇ, ਮੈਂ ਜ਼ੁਬਾਨੋਂ ਨਹੀਂ ਬੋਲਦਾ, ਕਹਿੰਦੇ ਨੇ ਜਦੋਂ ਦਾ ਇਹ ਆਇਆ ਉਦੋਂ ਦਾ ਨਾ ਖਾਂਦਾ ਹੈ, ਨਾ ਖਾਣ ਦਿੰਦਾ, ਇਸ ਕਰਕੇ ਤੁਹਾਡੇ ਕੰਮ ਰੁਕੇ ਪਏ ਨੇ, ਕਿਉਂਕਿ ਇਮਾਨਦਾਰੀ ਨਾਲ ਕਰਨ ਦੀ ਆਦਤ ਹੀ ਖਤਮ ਹੋ ਗਈ। ਲੋਕ ਬਾਹਰ ਜਾ ਕੇ ਗਾਲਾਂ ਦਿੰਦੇ ਨੇ ਜਦੋਂ ਦਾ ਇਹ ਬੰਦਾ ਆਇਆ, ਤੇ ਖਾਸ ਕਰਕੇ ਗਾਲਾਂ ਦੇਣ ਵਾਲਿਆਂ ਦੀ ਕਤਾਰ ਵਿੱਚ ਕੌਣ ਹੋਣਗੇ? ਹੁਣ ਇਹ ਵੀ ਸਮਝਣ ਦੀ ਲੋੜ ਹੈ। ਉਹ ਹੋਣਗੇ ਜਿਹੜੇ ਬੇਈਮਾਨੀ ਦੇ ਨਾਲ ਪਲਦੇ ਨੇ, ਠੱਗੀ ਠੋਰੀ ਨਾਲ ਪਲਦੇ ਨੇ, ਧੋਖਾਧੜੀ ਕਰਦੇ ਨੇ, ਧੋਖਾਧੜੀ ਕਰਵਾਉਂਦੇ ਨੇ। ਬੇਈਮਾਨ, ਠੱਗ, ਚੋਰ, ਅਯਾਸ਼, ਬਦਮਾਸ਼, ਜਿਨ੍ਹਾਂ ਦੇ ਉੱਤੇ ਸਕੰਜਾ ਭਾਰੀ ਪਿਆ, ਉਹ ਗਾਲਾਂ ਨਹੀਂ ਕੱਢਣਗੇ ਤੇ ਹੋਰ ਕੀ ਦੇਣਗੇ? ਉਹਨਾਂ ਨੇ ਇਹ ਥੋੜ੍ਹਾ ਕਹਿਣਾ ਵੀ ਇਹ ਚੰਗਾ ਕੀਤਾ, ਜਿਨ੍ਹਾਂ ਦਾ ਕੰਮ ਹੀ ਚੋਰੀ ਤੇ ਚੱਲਦਾ, ਧੋਖਾਧੜੀ ਬੇਈਮਾਨੀ ਤੇ ਚੱਲਦਾ। ਕੰਟਰੈਕਟਰ ਨੇ ਬਹੁਤ ਸਾਰੇ ਜਿਨ੍ਹਾਂ ਨੇ ਟੈਂਡਰ ਕੁਛ ਹੋਰ ਲਿਆ ਹੁੰਦਾ ਹੈ, ਮਟੀਰੀਅਲ ਪਾਉਣਾ ਕੁਝ ਹੋਰ ਹੈ, ਪਾਸ ਕਰਵਾ ਲੈਣਾ, ਹੁਣ ਅਗਰ ਇੱਦਾਂ ਦਾ ਕੋਈ ਸਿਟੀ ਦਾ ਮਾਲਕ ਆ ਜਾਂਦਾ ਹੈ, ਕਲੈਕਟਰ ਆ ਜਾਂਦਾ ਹੈ, ਤੇ ਲੋਕ ਉਹਨੂੰ ਚੰਗਾ ਕਹਿਣਗੇ, ਗਾਲਾਂ ਕੱਢਣਗੇ। ਤੋ ਖੈਰ ਪਰਵਾਹ ਨਾ ਕਰਿਆ ਕਰੋ। ਕਦੇ-ਕਦੇ ਕਿਸੇ ਇਮਾਨਦਾਰ ਆਫੀਸਰ ਨੂੰ ਇਹ ਵੀ ਲਫ਼ਜ਼ ਬੋਲਣੇ ਪੈਂਦੇ ਨੇ। ਉਹ ਕਹਿੰਦਾ ਹੁੰਦਾ ਹੈ ਵੀ ਬਹੁਤਾ ਲੰਮਾ ਸਮਾਂ ਇੱਕ ਸਿਟੀ ਦੇ ਅੰਦਰ ਮੇਰੀ ਜਗ੍ਹਾ ਬਣ ਨਹੀਂ ਪਾਉਂਦੀ, ਮੇਰੀ ਬਦਲੀ ਬੜੀ ਛੇਤੀ ਹੋ ਜਾਂਦੀ। ਕਿਉਂ? ਕਿਉਂਕਿ ਮੈਂ ਨਾ ਗਲਤੀ ਕਰਦਾ ਤੇ ਨਾ ਕਰਨ ਦੇਣਾ। ਇਸ ਕਰਕੇ ਲੋਕ ਬੁਰਾਈ ਕਰਨ, ਲੋਕ ਚੰਗਿਆਈ ਕਰਨ, ਉਹਨਾਂ ਦੀ ਚੰਗਿਆਈ ਤੇ ਉਹਨਾਂ ਦੀ ਬੁਰਾਈ ਨੂੰ ਬੈਲੈਂਸ ਕਰਨ ਦੀ ਬਸ ਜਾਚ ਸਿੱਖ ਲਓ। ਜਦੋਂ ਕੋਈ ਵਡਿਆਈ ਕਰਦਾ, ਬਹੁਤਾ ਆਪੇ ਤੋਂ ਬਾਹਰ ਨਾ ਹੋਇਆ ਕਰੋ, ਫੁੱਲਿਆ ਨਾ ਕਰੋ, ਤੇ ਜਦੋਂ ਕੋਈ ਬੁਰਾਈ ਕਰਦਾ ਹੈ ਉਦੋਂ ਮਾਯੂਸ ਵੀ ਨਾ ਹੋਇਆ ਕਰੋ। ਇਹਨੂੰ ਬੈਲੈਂਸ ਕਰਨ ਦੀ ਜਾਚ ਸਿੱਖ ਲਓ। ਵਾਹਿਗੁਰੂ ਜੀ ਕਾ ਖਾਲਸਾ।